ਅ ਬਹੁਤ ਸਾਰੇ ਜਿਹੜੇ ਆ ਸਿਆਸੀ ਮੁੱਦੇ ਇਸ ਵਕਤ ਪੱਕੇ ਹੋਏ ਨੇ ਆਪਣੇ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਗੱਲ ਕਰਨਾ ਚਾਹਾਂਗੀ ਭਗਵੰਤ ਮਾਨ ਜੀ ਦੀ ਜਿਨ੍ਹਾਂ ਦਾ ਇਹ ਬਿਆਨ ਸਾਹਮਣੇ ਆਇਆ ਹੈ ਕਿ ਜਲੰਧਰ ਦੇ ਵਿੱਚ ਉਹਨਾਂ ਨੇ ਜਲੰਧਰ ਵਾਸੀਆਂ ਨੂੰ ਇਹ ਅਪੀਲ ਕੀਤੀ ਹੈ ਕਿ ਤੁਸੀਂ ਮਹਿੰਦਰ ਪਗਤ ਜੀ ਨੂੰ ਅ ਸਮਰਥਨ ਦੋ ਉਹਨਾਂ ਨੂੰ ਵੋਟਾਂ ਦੇ ਵਿੱਚ ਜਿਤਾਓ ਤੇ ਅਸੀਂ ਉਹਨਾਂ ਨੂੰ ਮੰਤਰੀ ਬਣਾਵਾਂਗੇ ਮੰਤਰੀ ਤਾਂ ਬਣਾ ਦੇਣਗੇ ਪਰ ਹਲੇ ਤੱਕ ਢਾਈ ਤਿੰਨ ਸਾਲ ਉਹਨਾਂ ਦੀ ਸਰਕਾਰ ਬਣਿਆ ਨੂੰ ਹੋਊਗੇ ਪਰ ਹਲੇ ਤੱਕ ਅਜੇ ਹ ਕੁਝ ਲੋਕ ਕਹਿੰਦੇ ਨੇ ਉਹਨਾਂ ਦੇ ਵਿਰੋਧੀ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਹੁਣ ਤੱਕ ਬਦਲਿਆ ਕਿਉਂ ਨਹੀਂ ਚੀਤ ਲੁੰਗਰਾਲ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਹੀ ਵਿਧਾਇਕ ਸੀ ਉਹਨਾਂ ਨੇ ਸਿੱਧਾ ਚੈਲੰਜ ਮੁੱਖ ਮੰਤਰੀ ਸਾਹਿਬ ਨੂੰ ਕੀਤਾ ਸੀ ਕਿ ਮੁੱਖ ਮੰਤਰੀ ਸਾਹਿਬ 5 5 ਤਰੀਕ ਨੂੰ ਇੱਕ ਪ੍ਰੈਸ ਕਾਨਫਰੰਸ ਕਰਾਂਗਾ ਤੁਹਾਡੀ ਭੈਣ ਤੇ ਤੁਹਾਡੀ ਪਤਨੀ ਦੇ ਨਾਂ ਤੇ ਇਸ ਹਲਕੇ ਦੇ ਵਿੱਚੋਂ ਜਲੰਧਰ ਦਾ ਐਮਐਲਏ ਜਿਹੜਾ ਉਹ ਉਗਰਾਹੀ ਕਰਦਾ ਉਹ ਆਪਣੇ ਆਪ ਦੇ ਵਿੱਚ ਵੱਡਾ ਚੈਲੰਜ ਸੀ ਸ਼ੀਤ ਲੁੰਗਰਾਲੀ ਉਹ ਵਿਅਕਤੀ ਸਨ ਜਿਨ੍ਹਾਂ ਨੇ ਆਪਰੇਸ਼ਨ ਲੋਟਸ ਦਾ ਖੁਲਾਸਾ ਕੀਤਾ ਸੀ ਤੇ ਅੱਜ ਕੱਲ ਉਹ ਖੁਦ ਹੀ ਆ ਬੀਜੇਪੀ ਦੇ ਵਿੱਚ ਜਾ ਚੁੱਕੇ ਨੇ ਤਾਂ ਜਿਹੜੀ ਸਥਿਤੀ ਹੈ ਆਮ ਆਦਮੀ ਪਾਰਟੀ ਦਾ ਪੂਰਾ ਜ਼ੋਰ ਲੱਗਿਆ ਹੋਇਆ 2.5-3 ਸਾਲ ਹੋ ਗਏ 2.5-3 ਸਾਲਾਂ ਦੇ ਵਿੱਚ ਜਲੰਧਰ ਦੇ ਮਸਲੇ ਨੇ ਜਲੰਧਰ ਵੈਸਟ ਹਲਕੇ ਦੇ ਮਸਲੇ ਹੱਲ ਕਿਉਂ ਨਹੀਂ ਹੋ पाए ਪੰਜਾਬ ਦੀ ਗੱਲ ਛੱਡ ਦੋ ਤੇ ਹੁਣ ਵੀ ਓਨਾ ਹੀ ਜ਼ੋਰ ਹੈ ਜਿਹੜਾ ਆਮ ਆਦਮੀ ਪਾਰਟੀ ਨੂੰ ਲਾਉਣਾ ਪੈ ਰਿਹਾ ਜਿਹੜੀ ਕਿ ਆਮ ਆਦਮੀ ਪਾਰਟੀ ਬਦਲਾ ਦੇ ਨਾਂ ਤੇ ਪੰਜਾਬ ਦੇ ਵਿੱਚ ਆਈ ਜਿਹੜੇ ਉਹ ਵਰਕਰ ਸੀ ਜਿਨ੍ਹਾਂ ਨੇ ਆਪਣੇ ਸਿਰ ਤੇ ਤੇਲ ਪਵਾਇਆ ਮੋਟਰਸਾਈਕਲਾਂ ਦੇ ਵਿੱਚ ਢੇੜੇ ਦਿੱਤੇ ਆ ਮੁੱਖ ਮੰਤਰੀ ਸਾਹਿਬ ਨਹੀਂ ਹੁੰਦੇ ਸੀ ਜਦੋਂ ਭਗਵੰਤ ਮਾਨ ਉਦੋਂ ਐਮਪੀ ਸੀਗੇ ਐਮਪੀ ਹੋਣ ਤੋਂ ਲੈ ਕੇ ਲਗਾਤਾਰ ਜਿਹੜਾ ਆਪਣਾ ਪੈਟਰੋਲ ਖੂਕਿਆ ਸਮਾਂ ਖੂਕਿਆ ਉਹ ਜਿਹੜੇ ਵਰਕਰ ਨੇ ਉਹ ਕਿੱਥੇ ਰਹਿ ਗਏ ਸਾਰੇ ਮਸਲੇ ਹੱਲ ਹੋ ਗਏ ਬੇਅਦਬੀ ਦਾ ਇਨਸਾਫ ਜਿਹੜਾ ਕਿ ਕਹਿੰਦੀ ਸੀ ਆਮ ਆਦਮੀ ਪਾਰਟੀ ਕੇ ਅਸੀਂ ਚੁਟਕੀਆਂ ਦੇ ਵਿੱਚ ਦੇ ਦਾਂਗੇ ਬੇਅਦਬੀ ਦਾ ਇਨਸਾਫ ਮਿਲ ਗਿਆ ਨਸ਼ਾ ਮੁਕਤ ਹੋ ਗਿਆ ਭ੍ਰਿਸ਼ਟਾਚਾਰ ਮੁਕਤ ਹੋ ਗਿਆ ਬੇਰੋਜ਼ਗਾਰੀ ਖਤਮ ਹੋ ਗਈ ਕੁਝ ਵੀ ਅਜੇਹਾ ਉਸ ਲੈਵਲ ਤੇ ਨਹੀਂ ਹੋਇਆ 2022 ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਕਿਸਾਨੀ ਅੰਦੋਲਨ ਦੇ ਕੁਝ ਆਗੂ ਖੜੇ ਹੋਏ ਚੋਣਾਂ ਦੇ ਵਿੱਚ ਤਾਂ ਉਹਨਾਂ ਨੂੰ ਬੁਰੀ ਤਰ੍ਹਾਂ ਹਾਰ ਦਾ ਸਾਹਮਣਾ ਜਿਹੜਾ ਇਹ ਕਰਨਾ ਪਿਆ ਜੇ ਹੁਣ ਮੈਂ ਗੱਲ ਕਰਾਂ ਗੁਰਨਾਮ ਚੜੋਣੀ ਜੀ ਦੀ ਤਾਂ ਉਹ ਹਰਿਆਣੇ ਦੇ ਵਿੱਚ 90 ਵਿਧਾਨ ਸਭਾ ਸੀਟਾਂ ਤੋਂ ਲੜ ਰਹੇ ਨੇ ਤੁਹਾਨੂੰ ਕੀ ਲੱਗਦਾ ਹੈ ਕਿ ਪਹਿਲਾਂ ਬਹੁਤ ਵੱਡੀ ਹਾਰ ਜਿਹੜੀ ਹੈ ਕੁਝ ਕਿਸਾਨੀ ਅੰਦੋਲਨ ਦੇ ਵਿੱਚ ਜਿਹੜੇ ਆਗੂ ਸੀ ਉਹਨਾਂ ਨੂੰ ਚੱਖਣੀ ਬਈ ਸੀ ਤਾਂ ਹੁਣ ਫਿਰ ਤੋਂ ਇਹ ਬਹੁਤ ਵੱਡਾ ਫੈਸਲਾ ਹੈ ਤਾਂ ਕੀ ਲੱਗਦਾ ਤੁਹਾਨੂੰ ਕਿ ਇਹ ਚੋਣਾ ਉਹਨਾਂ ਗਿਆ ਲੜਨਾ ਸਹੀ ਹੈ ਕਰਨਾਮ ਸਿੰਘ ਛੜੂਨੀ ਹੋਰਾਂ ਨੇ ਇਸ ਤਰ੍ਹਾਂ ਜਦੋਂ ਉਹਨਾਂ ਨੇ ਇਹ ਐਲਾਨ ਕੀਤਾ ਉਦੋਂ ਇੱਕ ਗੱਲ ਵੀ ਕਹੀ ਹੈ ਕਿ ਕਿਸਾਨ ਨੇ ਜਿਹੜੇ ਉਹਨਾਂ ਨੂੰ ਸਾਰੀਆਂ ਪਾਰਟੀਆਂ ਨੇ ਛੱਡ ਦਿੱਤਾ ਕਿਉਂਕਿ ਲਗਾਤਾਰ ਖੁਦਕੁਸ਼ੀਆਂ ਵੱਧ ਰਹੀਆਂ ਨੇ ਲਗਾਤਾਰ ਪੰਜਾਬ ਹਰਿਆਣਾ ਕਿਉਂਕਿ ਬਹੁਤ ਖੇਤੀ ਆਧਾਰਿਤ ਸੂਬੇ ਨੇ ਦੋਵੇਂ ਤਾਂ ਇੱਥੇ ਚੰਗੇ ਵੱਡੇ ਪੱਧਰ ਤੇ ਕਿਸਾਨ ਰਹਿੰਦੇ ਨੇ ਤੇ ਵੱਡੇ ਪੱਧਰ ਤੇ ਪ੍ਰਭਾਵਿਤ ਕਰਦੇ ਨੇ ਦੇਸ਼ ਦੀ ਇਕਨੋਮੀ ਨੂੰ ਵੀ ਆਪਣੇ ਆਪ ਦੇ ਵਿੱਚ ਵੱਡਾ ਦਾਅ ਹੈ ਕਾਂਗਰਸ ਨੇ ਪੰਜਾਬ ਦੇ ਵਿੱਚ ਕੀਤਾ ਸੀ ਕੈਪਟਨ ਅਮਰਿੰਦਰ ਸਿੰਘ ਨੂੰ ਉਤਾਰ ਕੇ ਚੰਜੀਤ ਸਿੰਘ ਚੰਨੀ ਨੂੰ ਜਿਹੜਾ ਸੀਟ ਦਿੱਤੀ ਸੀ ਪਰ ਉਹਨਾਂ ਦਾ ਦਾਅ ਪੇਚ ਹੈ ਜਿਹੜਾ ਦਲੇ ਤੇ ਚਿਹਰੇ ਉੱਤੇ ਦਾ ਖੇਡਿਆ ਗਿਆ ਸੀ ਕਾਂਗਰਸ ਵੱਲੋਂ ਉਹ ਬਿਲਕੁਲ ਫੇਲ ਕਰਾਰ ਦਿੱਤਾ ਗਿਆ ਕਰਨਾ ਹੁੱਡਾ ਹੋਰੀ ਕਹਿੰਦੇ ਨੇ ਕਿ ਦੁਸ਼ੰਤ ਚੋਟਾਲੇ ਨੂੰ ਕਿ ਭਾਈ ਤੁਸੀਂ ਸਾਡੇ ਨਾਲ ਆ ਜਾਓ ਤੁਹਾਨੂੰ ਡਿਪਟੀ ਸੀਐਮ ਬਣਾ ਦਾਂਗੇ 5-7 ਮਿੰਟਾਂ ਬਾਅਦ ਹੀ ਖਬਰ ਆ ਗਈ ਕਿ ਭਾਜਪਾ ਤੇ ਜੀਜਪੀ ਦਾ ਗੱਟਜੋੜ ਹੋ ਚੁੱਕਿਆ ਤੁਸੀਂ ਦੇਖੋਗੇ ਜਿਹੜੀ ਭਾਜਪਾ ਉਹ ਕਿੰਨੀ ਸਪੀਡ ਦੇ ਨਾਲ ਕੰਮ ਕਰਦੀ ਹੈ ਪਿਛਲੀ ਲੋਕ ਸਭਾ ਦੇ ਵਿੱਚ ਸਾਰੀਆਂ ਦੀਆਂ ਸਾਰੀਆਂ ਸੀਟਾਂ ਜਿਹੜੀ ਉਹ ਬੀਜਪੀ ਜਿੱਤਣ ਦੇ ਵਿੱਚ ਕਾਮਯਾਬ ਰਹੀ ਸੀ ਤੇ ਕਾਂਗਰਸ ਨੇ ਤਾਕੜਾ ਜਿਹੜਾ ਮੁਕਾਬਲਾ ਇਸ ਵਾਰ ਦਿੱਤਾ ਪੰਜਾਬ ਦੇ ਵਿੱਚ ਜੱਟ ਕਹਿੰਦੇ ਨੇ ਤੇ ਉੱਥੇ ਜੱਟਾਂ ਜਿਹੜੀ ਜਾਟਾਂ ਦੀ ਗਿਣਤੀ ਆ ਉਹ ਬਹੁਤ ਵੱਡੀ ਗਿਣਤੀ ਆ ਤੇ ਉਹਨਾਂ ਨੇ ਵੱਡੇ ਪੱਧਰ ਤੇ ਸਮਰਥਨ ਪਛਣੀਆਂ ਚੋਣਾਂ ਦੇ ਵਿੱਚ ਜਿਹੜਾ ਬੀਜਪੀ ਨੂੰ ਦਿੱਤਾ ਤੇ ਬੀਜਪੀ ਆਪਣੇ ਪੈਰ ਜਮਾਉਣ ਦੇ ਵਿੱਚ ਕਾਮਯਾਬ ਰਹੀ ਸਤਿਕਾਰ ਮੈਂ ਸਿਮਰਨ ਤੁਹਾਡੇ ਸਭ ਦਾ ਸਵਾਗਤ ਕਰਦੀ ਆ ਕੁਝ ਸਿਆਸੀ ਮੁੱਦਿਆਂ ਦੇ ਉੱਤੇ ਚਰਚਾ ਕਰਾਂਗੇ ਤੇ ਮੇਰੇ ਨਾਲ ਨੇ ਪੱਤਰਕਾਰ ਸੁਖਵਿੰਦਰ ਸਿੰਘ ਜੀ ਤੇ ਉਹਨਾਂ ਦਾ ਸਵਾਗਤ ਕਰਦੇ ਆਂ ਤੇ ਜਿਹੜੀ ਹੈ ਚਰਚਾ ਸ਼ੁਰੂ ਕਰਦੇ ਆ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਬਹੁਤ ਸਾਰੇ ਜਿਹੜੇ ਆ ਸਿਆਸੀ ਮੁੱਦੇ ਇਸ ਵਕਤ ਪੱਕੇ ਹੋਏ ਨੇ ਆਪਣੇ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਗੱਲ ਕਰਨਾ ਚਾਹਾਂਗੀ ਭਗਵੰਤ ਮਾਨ ਜੀ ਦੀ ਜਿਨ੍ਹਾਂ ਦਾ ਇਹ ਬਿਆਨ ਸਾਹਮਣੇ ਆਇਆ ਹੈ ਕਿ ਜਲੰਧਰ ਦੇ ਵਿੱਚ ਉਹਨਾਂ ਨੇ ਜਲੰਧਰ ਵਾਸੀਆਂ ਨੂੰ ਇਹ ਅਪੀਲ ਕੀਤੀ ਹੈ ਕਿ ਤੁਸੀਂ ਮਹਿੰਦਰ ਪਗਤ ਜੀ ਨੂੰ ਸਮਰਥਨ ਦਿਓ ਉਹਨਾਂ ਨੂੰ ਵੋਟਾਂ ਦੇ ਵਿੱਚ ਜਿਤਾਓ ਤੇ ਅਸੀਂ ਉਹਨਾਂ ਨੂੰ ਮੰਤਰੀ ਬਣਾਵਾਂਗੇ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ ਸਮਰਨ ਦੇਖੋ ਪਹਿਲੀ ਗੱਲ ਤਾਂ ਇਹ ਹੈ ਕਿ ਜਲੰਧਰ ਵੈਸਟ ਦੇ ਵਿੱਚ ਜਮਨੀ ਚੋਣ ਹੋ ਰਹੀ ਹੈ ਉਪ ਚੋਣ ਜਿਵੇਂ ਹੋ ਰਹੀ ਹੈ ਉਸ ਤਰੀਕੇ ਦੇ ਨਾਲ ਦੇਖਿਆ ਜਾਵੇ ਤਾਂ ਪੂਰਾ ਜ਼ੋਰ ਆਮ ਆਦਮੀ ਪਾਰਟੀ ਦਾ ਉਸ ਸੀਟ ਉੱਤੇ ਲੱਗਿਆ ਹੋਇਆ ਕਿਉਂਕਿ ਪਹਿਲਾ 2022 ਦੇ ਵਿੱਚ ਸ਼ੀਤ ਲੰਗਰਾਲ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਜਿੱਤ ਕੇ ਅੱਜ ਕੱਲ ਉਹ ਭਾਜਪਾ ਦੇ ਕੈਂਡੀਡੇਟ ਨੇ ਤੇ ਪਿਛਲੀਆਂ ਦੋ ਵਿਧਾਨ ਸਭਾ ਦੇ ਵਿੱਚ ਜਿਹੜੇ ਭਾਜਪਾ ਦੇ ਕੈਂਡੀਡੇਟ ਸੀ ਮਹਿੰਦਰ ਪੱਗ ਤੇ ਸਵਾਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਮંત્રી ਤਾਂ ਬਣਾ ਦੇਣਗੇ ਪਰ ਹਲੇ ਤੱਕ ਢਾਈ ਤਿੰਨ ਸਾਲ ਉਹਨਾਂ ਦੀ ਸਰਕਾਰ ਬਣਿਆ ਨੂੰ ਹੋ ਗਏ ਪਰ ਹਲੇ ਤੱਕ ਅਜੇ ਹਾ ਕੁਝ ਲੋਕ ਕਹਿੰਦੇ ਨੇ ਉਹਨਾਂ ਦੇ ਵਿਰੋਧੀ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਹੁਣ ਤੱਕ ਬਦਲਿਆ ਕਿਉਂ ਨਹੀਂ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜੋ ਬਿਆਨ ਆ ਰਹੇ ਨੇ ਅਸੀਂ ਨਸ਼ਾ ਮੁਕਤ ਬਣਾ ਦਾਂਗੇ ਅਸੀਂ ਪੰਜਾਬ ਨੂੰ ਜਿਹੜਾ ਜਲੰਧਰ ਵੈਸਟ ਹੈ ਉਸ ਨੂੰ ਵੈਸਟ ਬਣਾ ਦਵਾਂਗੇ ਸਭ ਤੋਂ ਵਧੀਆ ਬਣਾ ਦਵਾਂਗੇ ਤੇ ਜਿਹੜਾ ਨਸ਼ਾ ਉਹ ਉਸ ਨੂੰ ਮੁਕਤ ਕਰ ਦਵਾਂਗੇ ਇਸ ਦੌਰਾਨ ਸ਼ੀਤ ਲੁੰਗਰਾਲ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਹੀ ਵਿਧਾਇਕ ਸੀ ਉਹਨਾਂ ਨੇ ਸਿੱਧਾ ਚੈਲੰਜ ਮੁੱਖ ਮੰਤਰੀ ਸਾਹਿਬ ਨੂੰ ਕੀਤਾ ਸੀ ਕਿ ਮੁੱਖ ਮੰਤਰੀ ਸਾਹਿਬ 5 5 ਤਰੀਕ ਨੂੰ ਇੱਕ ਪ੍ਰੈਸ ਕਾਨਫਰੰਸ ਕਰਾਂਗਾ ਤੁਹਾਡੀ ਭੈਣ ਤੇ ਤੁਹਾਡੀ ਪਤਨੀ ਦੇ ਨਾਂ ਤੇ ਇਸ ਹਲਕੇ ਦੇ ਵਿੱਚੋਂ ਜਲੰਧਰ ਦਾ ਐਮਐਲਏ ਆ ਜਿਹੜਾ ਉਹ ਉਗਰਾਹੀ ਕਰਦਾ ਉਹ ਆਪਣੇ ਆਪ ਦੇ ਵਿੱਚ ਵੱਡਾ ਚੈਲੰਜ ਸੀ ਉਸ ਦੇ ਜਵਾਬ ਦੇ ਵਿੱਚ ਮੁੱਖ ਮੰਤਰੀ ਨੇ ਜਵਾਬ ਜ਼ਰੂਰ ਦਿੱਤਾ ਸੀ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਜੋ ਖਲਾਸਾ ਕਰਨਾ ਕਰ ਲਓ ਪਰ ਹਮੇਸ਼ਾ ਆਮ ਆਦਮੀ ਪਾਰਟੀ ਭ੍ਰਿਸ਼ਟਾਚਾਰ ਦੀ ਮੁਕਤੀ ਦੀ ਗੱਲ ਕਰਦੀ ਸੀ ਅਸੀਂ ਕਹਿੰਦੇ ਦਿੱਲੀ ਭ੍ਰਿਸ਼ਟਾਚਾਰ ਮੁਕਤ ਬਣਾਤਾ ਪਰ ਪੰਜਾਬ ਦੇ ਵਿੱਚ ਵੀ ਅਸੀਂ ਭ੍ਰਿਸ਼ਟਾਚਾਰ ਖਤਮ ਕਰ ਦਵਾਂਗੇ ਪਰ ਹੁਣ ਉਹਨਾਂ ਦਾ ਉਹਨਾਂ ਦੀ ਉਹਨਾਂ ਦੀ ਜਿਹੜੀ ਉਹਨਾਂ ਦੀ ਪਾਰਟੀ ਵੱਲੋਂ ਹੀ ਸ਼ੀਤ ਲੰਗਰਾਲ ਨੇ ਜਿਹੜੇ ਉਹ ਜਿੱਤੇ ਸੀ ਤੇ ਉਹਨਾਂ ਦੇ ਸਾਥੀ ਵੀ ਰਹੇ ਨੇ ਤੇ ਆਪਰੇਸ਼ਨ ਲੋਟਸ ਦੇ ਵਿੱਚ ਤੁਹਾਨੂੰ ਯਾਦ ਹੋਵੇਗਾ ਸਭ ਤੋਂ ਪਹਿਲਾਂ ਸ਼ੀਤ ਲੰਗਰਾਲ ਹੀ ਉਹ ਵਿਅਕਤੀ ਸਨ ਜਿਨ੍ਹਾਂ ਨੇ ਆਪਰੇਸ਼ਨ ਲੋਟਸ ਦਾ ਖੁਲਾਸਾ ਕੀਤਾ ਸੀ ਤੇ ਅੱਜ ਕੱਲ ਉਹ ਖੁਦ ਹੀ ਆਮ ਬੀਜਪੀ ਦੇ ਵਿੱਚ ਜਾ ਚੁੱਕੇ ਨੇ ਤਾਂ ਜਿਹੜੀ ਸਥਿਤੀ ਹੈ ਆਮ ਆਦਮੀ ਪਾਰਟੀ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ ਹੁਣੇ ਤੋਂ ਚੋਣਾਂ ਹੋਈਆਂ ਨੇ ਜਿਹੜੀਆਂ ਲੋਕ ਸਭਾ ਦੀਆਂ ਉਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੇ ਜਿਹੜੇ ਜਲੰਧਰ ਵੈਸਟ ਦੇ ਵਿੱਚੋਂ ਥੋੜੀਆਂ ਜੀਆਂ ਵੋਟਾਂ ਦੇ ਫਰਕ ਦੇ ਨਾਲ ਜਿੱਤੇ ਸੀ ਆਲ ਓਵਰ ਵੱਡੀ ਵੱਡੀ ਜਿੱਤ ਹਾਸਲ ਉਹਨਾਂ ਨੇ ਕੀਤੀ ਸੀ ਪਰ ਜਲੰਧਰ ਵੈਸਟ ਦੇ ਵਿੱਚੋਂ ਥੋੜੀਆਂ ਵੋਟਾਂ ਨਾਲ ਜਿੱਤਣ ਦੇ ਵਿੱਚ ਕਾਮਯਾਬ ਰਹੇ ਸੀ ਭਾਜਪਾ ਦੇ ਕੈਂਡੀਡੇਟ ਸ਼੍ਰੀ ਤੁਲੰਗਰਾਲ ਨੂੰ ਚੰਗੀਆਂ ਵੋਟਾਂ ਪਈਆਂ ਸੀ ਪਰ ਸਵਾਲ ਤਾਂ ਇਹ ਹੈ ਕਿ 2.5-3 ਸਾਲ ਹੋ ਗਏ 2.5-3 ਸਾਲਾਂ ਦੇ ਵਿੱਚ ਜਲੰਧਰ ਦੇ ਮਸਲੇ ਨੇ ਜਲੰਧਰ ਵੈਸਟ ਹਲਕੇ ਦੇ ਮਸਲੇ ਹੱਲ ਕਿਉਂ ਨਹੀਂ ਹੋ ਪਾਏ ਪੰਜਾਬ ਦੀ ਗੱਲ ਛੱਡ ਦੋ ਤੇ ਹੁਣ ਵੀ ਓਨਾ ਹੀ ਜੋਰ ਹੈ ਜਿਹੜਾ ਆਮ ਆਦਮੀ ਪਾਰਟੀ ਨੂੰ ਲਾਉਣਾ ਪੈ ਰਿਹਾ ਜਿਹੜੀ ਕਿ ਆਮ ਆਦਮੀ ਪਾਰਟੀ ਬਦਲਾ ਦੇ ਨਾਂ ਤੇ ਪੰਜਾਬ ਦੇ ਵਿੱਚ ਆਈ ਸੀ ਉਹ ਕਹਿੰਦੇ ਸੀ ਕਿ ਅਸੀਂ ਪੰਜਾਬ ਨੂੰ ਬਦਲ ਦਵਾਂਗੇ ਉਸ ਦੇ ਵਿੱਚ ਜਲੰਧਰ ਵੀ ਸ਼ਾਮਲ ਸੀ ਪਰ ਉਨੇ ਹੀ ਜੋਰ ਲਾਉਣਾ ਪੈ ਰਿਹਾ ਇੱਕ ਦੂਜੇ ਤੇ ਉਸੇ ਤਰ੍ਹਾਂ ਦੇ ਇਲਜ਼ਾਮ ਨੇ ਜਿਸ ਤਰ੍ਹਾਂ ਦੇ ਵਿਰੋਧੀ ਧਿਰ ਦੇ ਵਿੱਚ ਆਮ ਆਦਮੀ ਪਾਰਟੀ ਹੁੰਦੇ ਲਾਉਂਦੇ ਸੀ ਤਾਂ ਮੁੱਖ ਮੰਤਰੀ ਨੂੰ ਇਹਨਾਂ ਚੀਜ਼ਾਂ ਬਾਰੇ ਸੋਚਣਾ ਪਵੇਗਾ ਕਿ ਉਸੇ ਤੌਰ ਤਰੀਕੇ ਦੀਆਂ ਸਾਰੀਆਂ ਚੀਜ਼ਾਂ ਉਹ ਦੁਬਾਰਾ ਕਰ ਰਹੇ ਨੇ ਕੀ ਹੁਣ ਲੋਕ ਯਕੀਨ ਕਰ ਪਾਉਣਗੇ ਕਿਉਂਕਿ ਖਾਸ ਗੱਲ ਇਹ ਹੈ ਕਿ ਭਾਜਪਾ ਦੇ ਉਮੀਦਵਾਰ ਹੁੰਦੇ ਸੀ ਮਹਿੰਦਰ ਪਖਤ ਜਿਹੜੇ ਕਿ ਇਸ ਵਾਰ ਆਮ ਆਦਮੀ ਪਾਰਟੀ ਨੇ ਤਾਂ ਜਿਹੜੇ ਉਹ ਵਰਕਰ ਸੀ ਜਿਨ੍ਹਾਂ ਨੇ ਆਪਣੇ ਸਿਰ ਤੇ ਤੇਲ ਪਵਾਇਆ ਮੋਟਰਸਾਈਕਲਾਂ ਦੇ ਵਿੱਚ ਗੇੜੇ ਦਿੱਤੇ ਮੁੱਖ ਮੰਤਰੀ ਸਾਹਿਬ ਨਹੀਂ ਹੁੰਦੇ ਸੀ ਜਦੋਂ ਭਗਵੰਤ ਮਾਨ ਉਦੋਂ ਐਮਪੀ ਸੀਗੇ ਐਮਪੀ ਹੋਣ ਨੂੰ ਲੈ ਕੇ ਲਗਾਤਾਰ ਜਿਹੜਾ ਆਪਣਾ ਪਟ્રોલ ਫੂਕਿਆ ਸਮਾ ਫੂਕਿਆ ਉਹ ਜਿਹੜੇ ਵਰਕਰ ਨੇ ਉਹ ਕਿੱਥੇ ਰਹਿ ਗਏ ਜੇ ਤੁਸੀਂ ਕਾਂਗਰਸੀਆਂ ਨੂੰ ਹੀ ਭਾਜੀਪੀ ਵਾਲਿਆਂ ਨੂੰ ਹੀ ਟਿਕਟਾਂ ਦੇਣੀਆਂ ਸੀ ਫਿਰ ਬਦਲਾਅ ਕਿੱਥੇ ਆ ਸਵਾਲ ਤਾਂ ਬਹੁਤ ਸਾਰੇ ਨੇ ਜਿਹੜੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਾਹ ਤੇ ਖੜੇ ਹੁੰਦੇ ਨੇ ਮੰਤਰੀ ਬਣਾ ਦੇਣ ਨਾਲ ਜੇਕਰ ਮਸਲੇ ਹੱਲ ਹੁੰਦੇ ਨੇ ਤਾਂ ਮੰਤਰੀ ਬਣਾ ਦੇਣਾ ਚਾਹੀਦਾ ਮੰਤਰੀ ਤਾਂ ਪੰਜਾਬ ਦੇ ਵਿੱਚ ਪਹਿਲਾਂ ਵੀ ਬਹੁਤ ਨੇ ਕੀ ਉਹਨਾਂ ਹਲਕਿਆਂ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਸਾਰੇ ਮਸਲੇ ਹੱਲ ਹੋ ਗਏ ਬੇਅਦਬੀ ਦਾ ਇਨਸਾਫ ਜਿਹੜਾ ਕਿ ਕਹਿੰਦੀ ਸੀ ਆਮ ਆਦਮੀ ਪਾਰਟੀ ਕਿ ਅਸੀਂ ਚੁਟਕੀਆਂ ਦੇ ਵਿੱਚ ਦੇ ਦਾਂਗੇ ਬੇਆਦਬੀ ਦਾ ਇਨਸਾਫ ਮਿਲ ਗਿਆ ਨਸ਼ਾ ਮੁਕਤ ਹੋ ਗਿਆ ਭ੍ਰਿਸ਼ਟਾਚਾਰ ਮੁਕਤ ਹੋ ਗਿਆ ਬੇਰੋਜ਼ਗਾਰੀ ਖਤਮ ਹੋ ਗਈ ਕੁਝ ਵੀ ਅਜਿਹਾ ਉਸ ਲੈਵਲ ਤੇ ਨਹੀਂ ਹੋਇਆ ਕਿ ਜਿਹੜੀ ਆਮ ਆਦਮੀ ਪਾਰਟੀ ਦਾਅਵੇ ਨਾਲ ਕਹਿ ਦਵੇ ਕਿ ਆ ਮੁਕਤ ਹੋ ਗਿਆ ਜੀ ਸੋ ਅ ਅਗਲਾ ਸਵਾਲ ਮੇਰਾ ਇਹ ਹੈ ਕਿ ਇਹ ਤਾਂ ਹੋ ਗਈ ਆਪਣੇ ਜਲੰਧਰ ਦੀ ਗੱਲ ਜੇ ਅਸੀਂ ਗੱਲ ਕਰੀਏ ਆਪਣੇ ਕਿਸਾਨੀ ਅੰਦੋਲਨ ਦੀ ਤਾਂ ਕਿਸਾਨੀ ਅੰਦੋਲਨ ਬਹੁਤ ਵੱਡੇ ਪੱਧਰ ਤੇ ਉੱਤੇ ਹੋਇਆ ਸੀਗਾ ਬਹੁਤ ਸਾਰੇ ਲੋਕਾਂ ਨੇ ਸਮਰਥਨ ਵੀ ਕੀਤਾ ਪਰ 2022 ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਕਿਸਾਨੀ ਅੰਦੋਲਨ ਦੇ ਕੁਝ ਆਗੂ ਖੜੇ ਹੋਏ ਚੋਣਾਂ ਦੇ ਵਿੱਚ ਤਾਂ ਉਹਨਾਂ ਨੂੰ ਬੁਰੀ ਤਰ੍ਹਾਂ ਹਾਰ ਦਾ ਸਾਹਮਣਾ ਜਿਹੜਾ ਇਹ ਕਰਨਾ ਪਿਆ ਜੇ ਹੁਣ ਮੈਂ ਗੱਲ ਕਰਾਂ ਗੁਰਨਾਮ ਚੜ੍ਹੋਨੀ ਜੀ ਦੀ ਤਾਂ ਉਹ ਹਰਿਆਣੇ ਦੇ ਵਿੱਚ 90 ਵਿਧਾਨ ਸਭਾ ਸੀਟਾਂ ਤੋਂ ਲੜ ਰਹੇ ਤੁਹਾਨੂੰ ਕੀ ਲੱਗਦਾ ਹੈ ਕਿ ਪਹਿਲਾਂ ਬਹੁਤ ਵੱਡੀ ਹਾਰ ਜਿਹੜੀ ਹੈ ਕੁਝ ਕਿਸਾਨੀ ਅੰਦੋਲਨ ਦੇ ਵਿੱਚ ਜਿਹੜੇ ਆਗੂ ਸੀ ਉਹਨਾਂ ਨੂੰ ਚਖਣੀ ਪਈ ਸੀ ਤਾਂ ਹੁਣ ਫਿਰ ਤੋਂ ਇਹ ਬਹੁਤ ਵੱਡਾ ਫੈਸਲਾ ਹੈ ਤਾਂ ਕੀ ਲੱਗਦਾ ਤੁਹਾਨੂੰ ਕਿ ਇਹ ਚੋਣਾ ਉਹਨਾਂ ਦੀਆਂ ਲੜਨਾ ਸਹੀ ਹੈ ਜਾਂ ਫਿਰ ਕੋਈ ਹੋਰ ਇਸ ਦੇ ਪਿੱਛੇ ਕੋਈ ਸਿਆਸਤ ਹੈ ਦੇਖੋ ਸਿਮਰਨ ਪਹਿਲੀ ਗੱਲ ਤਾਂ ਕਿ ਭਾਰਤ ਦਾ ਸੰਵਿਧਾਨ ਇਹ ਕਹਿੰਦਾ ਹੈ ਕਿ ਕੋਈ ਵੀ ਵਿਅਕਤੀ ਹੈ ਜਿਹੜਾ ਚੋਣ ਲੜ ਸਕਦਾ ਹੈ ਗਰਨਾਮ ਛਡੂਣੀ ਵੀ ਭਾਰਤ ਦੇ ਸੰਵਿਧਾਨ ਦੇ ਅਧੀਨ ਜ਼ਿੰਦਗੀ ਬਤੀਤ ਕਰਦੇ ਨੇ ਤਾਂ ਚੋਣਾ ਲੜਨ ਦਾ ਹਰ ਇੱਕ ਵਿਅਕਤੀ ਨੂੰ ਹੱਕ ਹੈ ਤੇ ਉਹ ਚੋਣਾ ਲੜ ਸਕਦਾ ਹੈ ਤੇ ਦੂਜੀ ਗੱਲ ਹੁਣ ਤੱਕ ਵੱਡੀਆਂ-ਵੱਡੀਆਂ ਪਾਰਟੀਆਂ ਕਾਂਗਰਸ ਹੋਵੇ, ਭਾਜੀਪੀ ਹੋਵੇ, ਆਮ ਆਦਮੀ ਪਾਰਟੀ ਹੋਵੇ, ਅਕਾਲੀ ਦਲ ਹੋਵੇ ਜਾਂ ਆਪ ਹਰਿਆਣਾ ਦੀ ਗੱਲ ਕਰ ਰਹੇ ਹਾਂ ਹੁਣ ਪਿਛਲੇ ਸਮੇਂ ਦੌਰਾਨ ਜੀ ਜੀ ਪੀ ਚਟਾਲਾ ਪਰਿਵਾਰ ਹੈ ਜਿਹੜਾ ਉਹ ਸਾਹਮਣੇ ਆਇਆ ਸੀ ਪਿਛਲੀ ਵਾਰ 10 ਸੀਟਾਂ ਵਿਧਾਨ ਸਭਾ ਦੇ ਵਿੱਚ ਜਿੱਤਣ ਦੇ ਵਿੱਚ ਵੀ ਕਾਮਯਾਬ ਰਹੇ ਪਰ ਜਿਹੜਾ ਪਰਿਵਾਰ ਆ ਪਸ਼ੋਕੜਾ ਉਹੀ ਸਿਆਸਤ ਕਰਦੇ ਆਏ ਨੇ ਇਹ ਇੱਕ ਚੰਗੀ ਪਹਿਲ ਹੈ ਹਰ ਇੱਕ ਵਰਗ ਨੂੰ ਚੋਣਾ ਲੜਨੀ ਆ ਚਾਹੀਦੀਆਂ ਨੇ ਚੋਣਾ ਲੜ ਕੇ ਆਪਣੇ ਮੁੱਦੇ ਨੇ ਸਲਝਾਉਣੇ ਚਾਹੀਦੇ ਨੇ ਕਿਉਂਕਿ ਗਰਨਾਮ ਸਿੰਘ ਚੜੂਨੀ ਹੋਰਾਂ ਨੇ ਇਸ ਤਰ੍ਹਾਂ ਜਦੋਂ ਉਹਨਾਂ ਨੇ ਇਹ ਐਲਾਨ ਕੀਤਾ ਉਦੋਂ ਇੱਕ ਗੱਲ ਵੀ ਕਹੀ ਆ ਕਿ ਕਿਸਾਨ ਨੇ ਜਿਹੜੇ ਉਹਨਾਂ ਨੂੰ ਸਾਰੀਆਂ ਪਾਰਟੀਆਂ ਨੇ ਛੱਡ ਦਿੱਤਾ ਕਿਉਂਕਿ ਲਗਾਤਾਰ ਖੁਦਕੁਸ਼ੀਆਂ ਵੱਧ ਰਹੀਆਂ ਨੇ ਲਗਾਤਾਰ ਪੰਜਾਬ ਹਰਿਆਣਾ ਕਿਉਂਕਿ ਬਹੁਤ ਖੇਤੀ ਆਧਾਰਿਤ ਸੂਬੇ ਨੇ ਦੋਵੇਂ ਤਾਂ ਇੱਥੇ ਚੰਗੇ ਵੱਡੇ ਪੱਧਰ ਤੇ ਕਿਸਾਨ ਰਹਿੰਦੇ ਨੇ ਤੇ ਵੱਡੇ ਪੱਧਰ ਤੇ ਪ੍ਰਭਾਵਿਤ ਕਰਦੇ ਨੇ ਦੇਸ਼ ਦੀ ਇਕਨੋਮੀ ਨੂੰ ਵੀ ਤੇ ਅੰਨ ਭੰਡਾਰ ਨੂੰ ਵੀ ਬਹੁਤ ਵੱਡੇ ਪੱਧਰ ਤੇ ਪ੍ਰਭਾਵਿਤ ਕਰਦੇ ਨੇ ਤਾਂ ਇਸ ਤਰੀਕੇ ਦੇ ਨਾਲ ਜੇਕਰ ਗਰਨਾਮ ਚੜੂ ਨਹੀਂ ਹੋਰੀ ਲੜਦੇ ਨੇ ਤਾਂ ਉਹ ਚੰਗੀ ਗੱਲ ਆ ਉਹ ਕਿਸਾਨਾਂ ਦੇ ਮਸਲੇ ਜੇਕਰ ਸੁਲਝਾ ਸਕਦੇ ਨੇ ਤਾਂ ਉਹ ਚੰਗੀ ਗੱਲ ਆ ਸਾਰਿਆਂ ਨੂੰ ਲੜਨਾ ਚਾਹੀਦਾ ਤੁਸੀਂ ਪਿਛਲੇ ਸਮੇਂ ਦੌਰਾਨ ਦੀ ਗੱਲ ਕੀਤੀ ਤਾਂ ਪੰਜਾਬ ਦੇ ਵਿੱਚ ਜਦ ਕਿਸਾਨ ਲੜੇ ਸੀ ਉਦੋਂ ਆਮ ਆਦਮੀ ਪਾਰਟੀ ਦੀ ਵੇਵ ਸੀ ਉਸ ਵੇਵ ਦੇ ਵਿੱਚ ਰਾਜੇਵਾਲ ਦੀ ਅਗਵਾਈ ਦੇ ਵਿੱਚ ਲੜੇ ਸੀ ਤਾਂ ਰਾਜੇਵਾਲ ਪੂਰੀ ਨੇ ਜਿਹੜੇ ਜਿੱਤ ਨਹੀਂ ਸਕੇ ਸੀ ਤੇ ਬਾਕੀ ਕਿਸਾਨ ਵੀ ਜਿਹੜੇ ਉਹ ਜਿੱਤੇ ਨਹੀਂ ਸੀ ਇਸੇ ਤਰੀਕੇ ਦੇ ਨਾਲ ਉਹ ਬੇਬ ਨੂੰ ਜੇਕਰ ਹੁਣ ਦੇਖਿਆ ਜਾਵੇ ਤਾਂ ਉਸ ਤਰੀਕੇ ਦੇ ਨਾਲ ਜਿਹੜੀ ਹਰਿਆਣਾ ਦੇ ਵਿੱਚ ਹੁਣ ਵਿਧਾਨ ਸਭਾ ਹੋਣੀ ਹੈ ਉਹ ਕਿਉਂਕਿ ਬਹੁਤ ਇੰਟਰਸਟਿੰਗ ਹੋਣੀ ਹੈ ਪਿਛਲੇ ਸਮੇਂ ਦੌਰਾਨ ਹੀ ਮਨੋਰ ਲਾਲ ਖੱਟੜ ਨੂੰ ਸੀਟ ਤੋਂ ਉਤਾਰ ਕੇ ਨਾਇਬ ਸਿੰਘ ਸੈਣੀ ਨੂੰ ਮੁੱਖ ਮੰਤਰੀ ਬਣਾਇਆ ਗਿਆ ਕਿਉਂਕਿ ਆਪਣੇ ਆਪ ਦੇ ਵਿੱਚ ਵੱਡਾ ਦਾਅ ਹੈ ਕਾਂਗਰਸ ਨੇ ਪੰਜਾਬ ਦੇ ਵਿੱਚ ਕੀਤਾ ਸੀ ਕੈਪਟਨ ਅਮਰਿੰਦਰ ਸਿੰਘ ਨੂੰ ਉਤਾਰ ਕੇ ਚਨਜੀਤ ਸਿੰਘ ਚੰਨੀ ਨੂੰ ਜਿਹੜਾ ਸੀਟ ਦਿੱਤੀ ਸੀ ਪਰ ਉਹਨਾਂ ਦਾ ਦਾਅ ਪੇਚ ਹੈ ਜਿਹੜਾ ਦਲਿਤ ਚਿਹਰੇ ਉੱਤੇ ਦਾਅ ਖੇਡਿਆ ਗਿਆ ਸੀ ਕਾਂਗਰਸ ਵੱਲੋਂ ਉਹ ਬਿਲਕੁਲ ਫੇਲ ਕਰਾਰ ਦਿੱਤਾ ਗਿਆ ਕਿਉਂਕਿ 90 ਦੇ ਕਰੀਬ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਸੀਟਾਂ ਪੰਜਾਬ ਦੇ ਵਿੱਚ ਜਿੱਤੀਆਂ ਸੀ ਪਿਛਲੀ 2017 ਦੇ ਵਿੱਚ ਪਰ 22 ਦੇ ਵਿੱਚ ਉਹ 20 ਤੋਂ ਵੀ نیچے ਰਹਿ ਗਏ ਇਸ ਕਰਕੇ ਕਾਂਗਰਸ ਦਾ ਦਾਅ ਫੇਲ ਹੋਇਆ ਪਰ ਹੁਣ ਭਾਜਪਾ ਨੇ ਦਾਅ ਖੇਡਿਆ ਕਿਉਂਕਿ ਭਾਜਪਾ ਦੇ ਉਹਨਾਂ ਦੇ ਵਿਰੋਧੀ ਲਗਾਤਾਰ ਇਲਜ਼ਾਮ ਲਾਉਂਦੇ ਨੇ ਕਿ ਭਾਜਪਾ ਸਰਕਾਰ ਬਣਾਉਣ ਤੇ ਤੋੜਨ ਦੇ ਵਿੱਚ ਮਾਹਿਰ ਹੈ ਜਦ ਜਦ ਪਿਛਲੀਆਂ ਵਿਧਾਨ ਸਭਾ ਹੋਈਆਂ ਇੱਕ ਬਿਆਨ ਮੇਰੇ ਯਾਦ ਆਉਂਦਾ ਹੈ ਚਟਾਲੇ ਮਾਫ ਕਰਨਾ ਹੁੱਡਾ ਹੋ ਰਹੀ ਕਹਿੰਦੇ ਨੇ ਕਿ ਦੁਸ਼ੰਤ ਚਟਾਲੇ ਨੂੰ ਕਿ ਭਾਈ ਤੁਸੀਂ ਸਾਡੇ ਨਾਲ ਆ ਜਾਓ ਤੁਹਾਨੂੰ ਡਿਪਟੀ ਸੀਐਮ ਬਣਾ ਦੇਵਾਂਗੇ 5-7 ਮਿੰਟਾਂ ਬਾਅਦ ਹੀ ਖਬਰ ਆ ਗਈ ਕਿ ਭਾਜਪਾ ਤੇ ਜੀਜਪੀ ਦਾ ਗਠਜੋੜ ਹੋ ਚੁੱਕਿਆ ਤੁਸੀਂ ਦੇਖੋਗੇ ਜਿਹੜੀ ਭਾਜਪਾ ਉਹ ਕਿੰਨੀ ਸਪੀਡ ਦੇ ਨਾਲ ਕੰਮ ਕਰਦੀ ਹੈ ਤਾਂ ਇਸ ਤਰੀਕੇ ਨਾਲ ਹੁਣ ਜਿਹੜੀ ਹਰਿਆਣਾ ਦੀ ਸਿਚੁਏਸ਼ਨ ਹੈ ਉਹ ਬੜੀ ਸਖਤ ਬਣੀ ਹੋਈ ਹੈ ਕਿਉਂਕਿ ਇਸ ਲੋਕ ਸਭਾ ਦੇ ਵਿੱਚ ਵੀ ਜਿੱਥੇ ਭਾਜਪਾ ਸਾਰੀਆਂ ਸੀਟਾਂ ਜਿੱਤਣ ਦੀ ਗੱਲ ਕਰਦੀ ਸੀ ਉਸ ਦੇ ਵਿੱਚੋਂ ਅੱਧੀਆਂ ਇੱਕ ਸੀਟਾਂ ਹੀ ਜਿੱਤ ਪਾਈ ਹੈ ਜਦਕਿ ਪਿਛਲੀ ਵਾਰ ਲੋਕ ਸਭਾ ਦੇ ਵਿੱਚ ਸਾਰਿਆਂ ਦੀਆਂ ਸਾਰੀਆਂ ਸੀਟਾਂ ਜਿਹੜੀ ਉਹ ਭਾਜਪਾ ਜਿੱਤਣ ਦੇ ਵਿੱਚ ਕਾਮਯਾਬ ਰਹੀ ਸੀ ਤੇ ਕਾਂਗਰਸ ਨੇ ਤਾਕੜਾ ਜਿਹੜਾ ਮੁਕਾਬਲਾ ਇਸ ਵਾਰ ਦਿੱਤਾ ਤੇ ਕਾਂਗਰਸ ਨੇ ਤਾਕਦੀ ਵਾਪਸੀ ਕੀਤੀ ਹੈ ਤੇ ਹਮੇਸ਼ਾ ਕਾਂਗਰਸ ਮਜ਼ਬੂਤ ਮੰਨੀ ਜਾਂਦੀ ਹੈ ਤੇ ਇਸ ਵਾਰ ਜੇਕਰ ਕਿਸਾਨ ਹੁਣ ਚੋਣ ਮੈਦਾਨ ਦੇ ਵਿੱਚ ਉਤਰੇ ਨੇ ਤਾਂ ਜਜਪੀ ਹੋਗੀ ਜਿਹੜਾ ਚੋਟਾਲਿਆਂ ਦੀ ਪੁਰਾਣੀ ਪਾਰਟੀ ਆ ਉਹ ਹੋਗੀ ਤੇ ਨਾਲ ਦੀ ਨਾਲ ਕਾਂਗਰਸ ਅਤੇ ਭਾਜਪਾ ਦਾ ਤਾਂ ਸਖਤ ਮੁਕਾਬਲਾ ਹੋਣੀ ਹੋਣਾ ਆਮ ਆਦਮੀ ਪਾਰਟੀ ਦੇ ਵੀ ਪੂਰੇ ਆਸਾਰ ਨੇ ਕਿ ਇਸ ਵਾਰ ਹਰਿਆਣਾ ਦੇ ਵਿੱਚ ਵੀ ਉਹ ਆਪਣੇ ਪਾਵਰ ਦੇ ਨਾਲ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਰਨਗੇ ਕਿਉਂਕਿ ਲਗਾਤਾਰ ਇਹ ਜਿਹੜੇ ਉੱਤਰੀ ਭਾਰਤ ਦੇ ਸੂਬੇ ਨੇ ਹਮੇਸ਼ਾ ਇੰਟਰਸਟਿੰਗ ਰਹਿੰਦੇ ਨੇ ਕਿਉਂਕਿ ਇੱਥੇ ਦਾ ਪੰਜਾਬ ਦੇ ਵਿੱਚ ਪੰਜਾਬ ਦਾ ਹੀ ਏਸਾ ਰਿਹਾ ਹਰਿਆਣਾ ਪਹਿਲਾਂ ਤੇ ਪੰਜਾਬ ਹਰਿਆਣਾ ਹੋਵੇ ਹਿਮਾਚਲ ਹੋਵੇ ਇੱਥੇ ਹਮੇਸ਼ਾ ਇੰਟਰਸਟਿੰਗ ਫੈਕਟਰ ਦੇਖਣ ਨੂੰ ਮਿਲਦੇ ਨੇ ਤੇ ਜੇਕਰ ਜਿੱਤ ਹਾਰ ਦੇ ਵਿੱਚ ਗਰਨਾਮ ਚੜੂ ਨਹੀਂ ਹੋਰੀ ਜ਼ਰੂਰ ਕੋਈ ਨਾ ਕੋਈ ਆਸਰ ਛੱਡ ਸਕਦੇ ਨੇ ਕਿਉਂਕਿ ਚੰਗਾ ਆਧਾਰ ਜਿਹੜਾ ਪੰਜਾਬ ਦੇ ਵਿੱਚ ਜੱਟ ਕਹਿੰਦੇ ਨੇ ਤੇ ਉੱਥੇ ਜੱਟਾਂ ਜਿਹੜੀ ਜਾਟਰਾਂ ਦੀ ਗਿਣਤੀ ਆ ਉਹ ਬਹੁਤ ਵੱਡੀ ਗਿਣਤੀ ਆ ਤੇ ਉਹਨਾਂ ਨੇ ਵੱਡੇ ਪੱਧਰ ਤੇ ਸਮਰਥਨ ਪਿਛਲੀਆਂ ਚੋਣਾਂ ਦੇ ਵਿੱਚ ਜਿਹੜਾ ਭਾਜਪਾ ਨੂੰ ਦਿੱਤਾ ਤੇ ਭਾਜਪਾ ਆਪਣੀ ਪੈਰ ਜਮਾਉਣ ਦੇ ਵਿੱਚ ਕਾਮਯਾਬ ਰਹੀ ਹਾਲਾਂਕਿ ਪੁਰਾਣੀ ਕਹਾਵਤ ਸੀ ਕਿ ਹਰਿਆਣਾ ਦੇ ਵਿੱਚ ਜਾਟ ਵੋਟ ਆ ਜਿਹੜੀ ਕਦੇ ਭਾਜਪਾ ਨੂੰ ਨਹੀਂ ਜਾ ਸਕਦੀ ਪਰ ਪਿਛਲੀਆਂ ਚੋਣਾਂ ਦੇ ਵਿੱਚ ਅਸੀਂ ਦੇਖਿਆ ਕਿ ਜਿਹੜੀ ਜਾਟ ਵੋਟ ਸੀ ਉਹ ਲਗਭਗ ਸਾਰੀ ਹੀ ਭਾਜਪਾ ਨੂੰ ਭੁਗਤਤੀ ਤੇ ਪਰ ਇਸ ਵਾਰ ਲੋਕ ਸਭਾ ਦੇ ਵਿੱਚ ਵੱਡੇ ਉਲਟ ਫੇਰ ਹੋਏ ਨੇ ਤੇ ਇਹ ਸੁਵਿਧਾਨ ਸਭਾ ਜਿਹੜੀਆਂ ਕਿ ਹੁਣ ਤੋਂ ਕੁਝ ਮਹੀਨੇ ਬਾਅਦ ਹੋਣ ਵਾਲੀਆਂ ਨੇ ਉਹਨਾਂ ਦੇ ਵਿੱਚ ਵੀ ਬੜਾ ਇੰਟਰਸਟਿੰਗ ਫੈਕਟ ਹੈ ਜਿਹੜੇ ਉਹ ਸਾਹਮਣੇ ਆਉਣਗੇ